ਇਹਨਾਂ ਨੇ ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ, ਨਹਾਉਣ ਵੇਲੇ ਬਾਜ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਏ ਕੁੜੀ ਦੇ ਤਾਂ ਪੱਟ ਸਾਰਾ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ। ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜਿਆ ਨਹੀਂ ਗਿਆ ਤਾਂ ਸਾਨੂੰ ਪੜਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਚੱਕ ਲਓ ਤੇ ਵਿੱਚ ਮਾਰਨਾ ਇਹਨੂੰ।
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਚੱਲ ਮੇਰੇ ਪੁੱਤਰਾ, ਤੇਰਾ ਇਹੀ ਹਿਸਾਬ ਕਿਤਾਬ ਸੀ। ਚੱਲ ਜਾ, ਅਗਲਾ ਕੰਮ ਮੇਰਾ ਆ।
ਨਹੀਂ ਮੰਮਾ।
ਹੁਣ ਤਾਂ ਗਈ ਗਵਾਚੀ। ਲੱਕੜੀ ਪਾ, ਤੋਰ ਦੋ ਹੁਣ, ਤੋਰ ਦੋ। ਇਹਨਾਂ ਦੇ ਝੂਠੇ ਮੂਠੇ ਰੋਣੇ ਮੈਂ ਸਾਰੇ ਦੇਖਣੇ ਆ ਬਾਅਦ ਚ। ਮੈਂ ਤਾਂ ਕੱਲੀ ਬਹੁਤ ਆ, ਮੈਂ ਇਹੋ ਜਿਹੀ ਜਨਾਨੀ ਆ। ਇਹ ਤਾਂ ਕੱਲੀ ਬਹੁਤ ਆ ਇਹਨਾਂ ਜੋਗੀ, ਤੂੰ ਦੇਖੀ ਜਾਈਂ ਇਹਨਾਂ ਦਾ ਮੈਂ ਕੀ ਬਣਾਉਂਦੀ ਆ। ਮੈਂ ਨਹੀਂ ਮੰਨਦੀ ਕਿਸੇ ਨੂੰ ਕੁਝ ਵੀ। ਮੈਂ ਵੀਡੀਓ ਬਣਾਉਂਦੀ ਪਈ ਆ, ਕੁੜੀ ਸਾਡੀ ਮਾਰੀ ਗਈ ਆ। ਓਕੇ, ਸਾਡੀ ਕੁੜੀ ਮਾਰੀ ਗਈ ਆ। ਉਹ ਬਕਾਇਦਾ ਉਹਦੇ ਨਾਮ ਲਿਖਿਆ ਸੀ ਉੱਪਰ ਪੱਟ ਤੇ। ਇਹ ਹੁਣ ਜਲਦੀ ਜਲਦੀ ਸੰਸਕਾਰ ਕਰਦੇ ਆ। ਮੈਂ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਇਹ ਰੁਕੇ ਨਹੀਂ।
ਡਾਕਟਰ ਗੁਰਪ੍ਰੀਤ ਆ, ਸਿਵਲ ਹਸਪੀਟਲ ਫਿਲੌਰ।
ਜੀ। ਜੀ।
ਸਾਡੇ ਕੋਲ ਇੱਕ ਮ੍ਰਿਤਕ ਦੇਹ ਆਈ ਆ, ਜਿਹਦਾ ਨਾਮ ਹੈਗਾ ਅਮਨਦੀਪ।
ਹਾਂਜੀ।
ਉਮਰ ਤਕਰੀਬਨ 30 ਸਾਲ ਹੈਗੀ ਆ।
ਹਾਂਜੀ।
ਹਾਂਜੀ, ਪੋਸਟਮਾਰਟਮ ਦੀ ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਮ ਉਹਦਾ?
ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ, ਕੀ ਲੱਗਦਾ ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ, ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਹਾਂ। ਠੀਕ ਹੈ।
ਹੈਲੋ SHO ਸਾਹਿਬ, ਇੱਕ ਗੜੇ ਵਿੱਚ ਇੱਕ ਲੜਕੇ ਦੀ ਡੈਥ ਹੋਈ ਆ, ਕੀ ਕਾਰਨ ਹੈ ਡੈਥ ਦਾ ਤੇ ਕਿੱਦਾਂ ਕਿੱਦਾਂ ਹੋਇਆ ਮੈਟਰ? ਤੁਸੀਂ ਮੌਕੇ ਤੇ ਪਹੁੰਚੇ।
ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਦੇ ਹਾਲਾਤ ਸ਼ੱਕੀ ਆ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ।
ਠੀਕ ਹੈ ਜੀ। ਹਾਂਜੀ।
ਮੌਕਾ ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਆ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ, ਜਿਸ ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹਾਂਜੀ। ਹਾਂਜੀ। ਹੂੰ। ਹੂੰ ਹੂੰ ਹੂੰ।
ਹਸਪੀਟਲ ਮੋਰਚਰੀ 'ਚ ਅਸੀਂ ਰਖਾਈ ਆ, ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ।
ਹੂੰ ਹੂੰ ਹੂੰ।
ਜੋ ਵੀ ਹਾਲਾਤ ਹੋਣਗੇ, ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੂੰ। ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ, ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ ਤੇ ਸਾਨੂੰ ਕਿਸੇ ਨੇ ਵੀ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ।
ਕੀ ਲੱਗਦਾ ਮ੍ਰਿਤਕ ਦਾ ਕਾਰਨ ਕੀ ਲੱਗਦਾ?
ਮੈਂ ਇਸ ਸਟੇਜ ਤੇ ਅਜੇ ਕੁਝ ਨਹੀਂ ਦੱਸ ਸਕਦਾ ਤੁਹਾਨੂੰ।
ਠੀਕ।